ਜੇ ਲੋਕਾਂ ਦੇ ਨਾਲ ਸਰਕਾਰ ਟਕਰਾਊਗੀ, ਉਹ ਬੰਗਲਾਦੇਸ਼ ਵਾਲਾ ਹਾਲ ਸਾਨੂੰ ਲੱਗਦਾ ਵੀ ਹੋਣਾ ਹੈ।
ਸਰਕਾਰ ਜਿੱਥੇ ਇੱਕ ਪਾਸੇ ਕਰੋੜਾਂ ਰੁਪਏ ਖਰਚ ਕੇ ਆਜ਼ਾਦੀ ਦੇ ਜਸ਼ਨ ਮਨਾ ਰਹੀ ਹੈ, ਦੂਜੇ ਪਾਸੇ ਕਿਸਾਨ ਲਗਾਤਾਰ ਆਪੋ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ, ਰੋਸ ਮੁਜ਼ਾਹਰੇ ਕਰ ਰਹੇ ਨੇ। ਕਿਸਾਨ ਆਗੂਆਂ ਨਾਲ ਗੱਲਬਾਤ ਕਰਦੇ ਹਾਂ। ਸਰਕਾਰ ਤਾਂ ਜੀ ਕਰੋੜਾਂ ਰੁਪਏ ਖਰਚ ਕਰਕੇ ਆਜ਼ਾਦੀ ਦੇ ਜਸ਼ਨ ਮਨਾ ਰਹੀ ਹੈ, ਪਰ ਤੁਸੀਂ ਅੱਜ ਫੇਰ ਧਰਨਿਆਂ ਦੇ ਉੱਤੇ ਬੈਠੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਭਾਰਤ ਦੇ ਵਿੱਚ ਜਿੱਥੇ ਸਿਆਸੀ ਲੋਕ, ਲੀਡਰ ਆ ਜਿਹੜੇ, ਉਹ ਆਜ਼ਾਦੀ ਦਾ ਨਿੱਘ ਮਾਣਨ ਦੀਆਂ ਗੱਲਾਂ ਕਰਦੇ ਆ, ਆਜ਼ਾਦ ਹੋਣ ਦੀਆਂ ਗੱਲਾਂ ਕਰਦੇ ਆ, ਇੱਕ ਪਾਸੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਸਮੁੱਚਾ ਜਿਹੜਾ ਮਜ਼ਦੂਰ ਵਰਗ ਹੈ, ਕਿਸਾਨ ਵਰਗ ਹੈ, ਮੁਲਾਜ਼ਮ ਵਰਗ ਹੈ, ਜਿਹੜੇ ਵੱਖ-ਵੱਖ ਤਬਕਿਆਂ 'ਚ ਕੰਮ ਕਰਦੇ ਆ, ਉਹ ਅੱਜ ਸਮੁੱਚੇ ਪੰਜਾਬ ਦੇ ਵਿੱਚ ਅੱਡੋ ਅੱਡੀ ਵੱਡੀਆਂ ਰੈਲੀਆਂ ਕਰਕੇ ਸ਼ਹਿਰਾਂ ਦੇ ਵਿੱਚ ਦੀ ਮਾਰਚ ਕੀਤਾ ਜਾ ਰਿਹਾ ਹੈ ਵੀ ਆਹ ਸਾਡੀ ਕੋਈ ਆਜ਼ਾਦੀ ਨਹੀਂ। ਅੱਜ ਕਿਸੇ ਮਜ਼ਦੂਰ ਹੈ, ਕਿਸਾਨ ਹੈ, ਕੋਈ ਵੀ ਹੈ, ਉਹਦੇ ਵਾਸਤੇ ਕੋਈ ਆਜ਼ਾਦੀ ਨਹੀਂ। ਇਹ ਝੂਠੇ ਜਸ਼ਨ ਮਨਾ ਰਹੇ ਨੇ। ਇੱਕ ਸਮਝੌਤਾ ਕੀਤਾ ਹੋਇਆ ਸੀ।
ਆਜ਼ਾਦੀ ਕਿਹਦੇ ਲਈ ਮਨਾਈ ਜਾ ਰਹੀ ਹੈ ਅੱਜ?
ਆਜ਼ਾਦੀ ਤਾਂ ਇਹਨਾਂ ਦੀ ਆਪਦੀ ਹੈ ਜੀ, ਇਹਨਾਂ ਦੀ ਆਜ਼ਾਦੀ ਆਪਦੀ ਆ 15% ਲੋਕਾਂ ਦੀ। ਜਿਹੜੇ 85% ਲੋਕ ਨੇ, ਉਹਨਾਂ ਵਾਸਤੇ ਕੋਈ ਆਜ਼ਾਦੀ ਨਹੀਂ। ਇਹ ਤਾਂ ਸਾਰੇ ਪਰਦੇ ਪਾ ਕੇ, ਜਿਵੇਂ ਹੁਣ ਚੌਂਕਾਂ ਦੇ ਵਿੱਚ ਚੌਂਕਾਂ ਨੂੰ ਸਜਾ ਕੇ, ਹੋਰ ਪਰਦੇ ਪਾ ਕੇ ਇਹ ਲੁਕਾਉਣਾ ਚਾਹੁੰਦੇ ਆ ਵੀ ਇਹ ਆਜ਼ਾਦੀ ਹੈ। ਅੱਜ ਲੋਕਾਂ ਦੇ ਘਰਾਂ ਦੇ ਵਿੱਚ ਭੰਗ ਭੁੱਜ ਰਹੀ ਹੈ ਮਜ਼ਦੂਰ ਤੇ ਕਿਸਾਨ ਦੇ। ਅੱਜ ਬੇਰੁਜ਼ਗਾਰੀ ਹੈ, ਅੱਜ ਕਰਜ਼ੇ ਦੇ ਵਿੱਚ ਮਜ਼ਦੂਰ ਤੇ ਕਿਸਾਨ ਨੇ, ਉਹ ਤਾਂ ਪਿੱਟ ਰਹੇ ਨੇ। ਇਹ ਆਜ਼ਾਦੀ ਕਾਹਦੀ ਹੈ ਜੀ?
ਜਿਹੜੇ ਰਸਤਿਆਂ ਦੇ ਵਿੱਚ ਪਰਦੇ ਲੱਗੇ ਹੋਏ ਆ, ਤੁਹਾਨੂੰ ਲੱਗਦਾ ਕਿ ਉਹ ਲੁਕੋਇਆ ਜਾ ਰਿਹਾ? ਜਿਹੜਾ ਕੁਝ ਲੋਕਾਂ ਨੂੰ ਨਜ਼ਰ ਆਉਂਦਾ ਆਮ ਦਿਨਾਂ ਦੇ ਵਿੱਚ, ਉਹ ਅੱਜ ਕਿਉਂ ਨਹੀਂ ਦਿਖਾਇਆ ਜਾ ਰਿਹਾ ਫਿਰ?
ਇਹ ਤਾਂ ਜੀ ਪਰਦਿਆਂ ਦੇ ਅੰਦਰ ਲੁਕੋਇਆ ਜਾ ਰਿਹਾ ਸਾਰਾ ਕੁਝ। ਇਹ ਝੂਠੀ ਆਜ਼ਾਦੀ ਹੈ, ਝੂਠੀ ਆਜ਼ਾਦੀ ਇਹ ਕੁਝ ਲੋਕ ਅੱਜ ਕਰ ਰਹੇ ਨੇ। ਉਹਨਾਂ ਦੇ ਖਿਲਾਫ ਅੱਜ ਉਹਨਾਂ ਦਾ ਜਿਹੜਾ ਤਾਣਾ ਬਾਣਾ ਨੰਗਾ ਕਰਨ ਖਾਤਰ ਅੱਜ ਅਸੀਂ ਤਹੱਈਆ ਕੀਤਾ, ਸਾਡੀਆਂ ਜਥੇਬੰਦੀਆਂ ਨੇ, ਵੱਡੇ ਮਾਰਚ ਹੋ ਰਹੇ ਨੇ। ਉਹਨਾਂ ਦਾ ਜਿਹੜਾ ਨੰਗਾ ਨਾਚ ਕੀਤਾ ਜਾ ਰਿਹਾ ਹੈ, ਆਜ਼ਾਦੀ ਨੂੰ ਲੁਕਾਉਣ ਵਾਲਾ, ਪਰਦਿਆਂ ਵਾਲਾ, ਉਹ ਅੱਜ ਸਾਰਾ ਕੁਝ ਸਾਡੇ ਸਾਹਮਣੇ ਅੱਜ ਤੁਹਾਡੇ ਮਾਧਿਅਮ ਰਾਹੀਂ। ਕਾਹਦੀ ਆਜ਼ਾਦੀ ਹੈ ਜੀ ਲੋਕਾਂ ਦੀ? ਇਹ ਤਾਂ ਗੁਲਾਮੀ ਹੈ।
ਇੱਕ ਪਾਸੇ ਸਰਕਾਰ, ਜਦੋਂ ਪਿਛਲੀ ਮੋਦੀ ਸਰਕਾਰ ਸੀ, ਕਿਸਾਨਾਂ ਨੇ ਵੱਡੇ ਪ੍ਰੋਟੈਸਟ ਕੀਤੇ ਸੀ, ਦਿੱਲੀ ਪਹੁੰਚੇ ਸੀ, ਪਰ ਦੂਜੇ ਪਾਸੇ ਨਵੀਂ ਸਰਕਾਰ ਬਣਨ ਤੋਂ ਬਾਅਦ ਅਜੇ ਤੱਕ ਕੋਈ ਵੀ ਜਿਹੜੀ ਮੰਗ ਦੇ ਉੱਤੇ ਧਿਆਨ ਜਾਂ ਮੀਟਿੰਗ ਦਾ ਵੀ ਅਜੇ ਤੱਕ ਤੁਹਾਨੂੰ ਪ੍ਰਪੋਜ਼ਲ ਨਹੀਂ ਆਇਆ। ਹੁਣ ਇਹ ਸੰਘਰਸ਼ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਵਧਾਇਆ ਜਾਊਗਾ?
ਦੇਖੋ ਜੀ, ਤਿੰਨ ਕਾਨੂੰਨਾਂ ਦੇ ਖਿਲਾਫ ਸਮੁੱਚਾ ਭਾਰਤ ਉੱਠਿਆ। ਉਹਦੇ ਵਿੱਚ ਹਰੇਕ ਵਰਗ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਦਾ, ਉਹਦਾ ਯੋਗਦਾਨ ਰਿਹਾ। ਉਹ ਤਿੰਨ ਕਾਨੂੰਨਾਂ ਦੇ ਖਿਲਾਫ ਲੋਕਾਂ ਨੇ ਆਵਾਜ਼ ਉਠਾਈ ਹੈ। ਮੋਦੀ ਸਰਕਾਰ ਨੂੰ ਗੱਦੀ ਪਰੇ ਜਾਂਦੀ ਦਿਖੀ ਹੈ, ਚਾਹੇ ਉਹ ਯੂਪੀ ਦੀ ਹੋਵੇ, ਚਾਹੇ ਕੋਈ ਹੋਰ ਦੀ ਹੋਵੇ। ਉਹਦਾ ਕਰਕੇ ਉਹ ਤਿੰਨ ਕਾਨੂੰਨ ਵਾਪਸ ਲੈਤੇ ਹੈ। ਉਹਨਾਂ ਨੇ ਲਿਖਤੀ ਸਮਝੌਤੇ ਕੀਤੇ ਹੈ। ਉਹਨਾਂ ਨੂੰ ਹਲੇ ਲਾਗੂ ਕਰਨ ਤੋਂ ਸਰਕਾਰ ਪਿੱਛੇ ਵੱਟ ਰਹੀ ਹੈ। ਸਰਕਾਰ ਹੁਣ ਚੋਣਾਂ ਹੋ ਕੇ ਹਟੀਆਂ ਜਿਹੜੀਆਂ, ਉਹ ਪੋਜੀਸ਼ਨ ਭਾਜਪਾ ਦੀ ਨਹੀਂ ਰਹੀ। ਜੇ ਲੋਕਾਂ ਦੇ ਨਾਲ ਸਰਕਾਰ ਟਕਰਾਊਗੀ, ਉਹ ਬੰਗਲਾਦੇਸ਼ ਵਾਲਾ ਹਾਲ ਸਾਨੂੰ ਲੱਗਦਾ ਵੀ ਹੋਣਾ ਹੈ।
ਅੱਛਾ, ਤੁਹਾਨੂੰ ਉਮੀਦ ਹੈ ਆਉਣ ਵਾਲੇ ਦਿਨਾਂ 'ਚ ਕਿ ਪ੍ਰੋਟੈਸਟ ਵੱਡਾ ਹੋ ਸਕਦਾ, ਪਹਿਲਾਂ ਵਾਲੀ ਸਥਿਤੀ ਦੇ ਵਿੱਚ ਕਿਸਾਨ ਦੁਬਾਰਾ ਆ ਸਕਦੇ ਆ?
ਸਾਨੂੰ ਸਰਕਾਰ ਤੇ ਕੋਈ ਉਮੀਦ ਨਹੀਂ। ਸਾਨੂੰ ਲੋਕਾਂ ਦੇ ਸੰਘਰਸ਼ ਤੇ ਟੇਕ ਹੈ, ਉਹ ਟੇਕ ਸਾਨੂੰ ਪਤਾ ਹੈ ਵੀ ਲੋਕ ਜਦੋਂ ਉੱਠਦੇ ਹੁੰਦੇ ਆ, ਜਦੋਂ ਚੀਸ ਪੈਂਦੀ ਹੈ, ਉਦੋਂ ਲੋਕ ਹਰੇਕ ਵਰਗ ਹੀ ਇਕੱਠਾ ਹੋ ਕੇ ਆਉਂਦਾ, ਕਿਉਂਕਿ ਇਹ ਹਰੇਕ ਤੇ ਮਾਰ ਹੈ, ਕੋਈ ਇਕੱਲੇ ਬੰਦੇ ਤੇ ਮਾਰ ਨਹੀਂ। ਸਾਨੂੰ ਆਸ ਹੈ ਲੋਕ ਦੁਬਾਰੇ ਉਸੇ ਪੋਜੀਸ਼ਨ ਤੇ ਆਉਣਗੇ।
ਬੰਗਲਾਦੇਸ਼ ਦੀ ਤੁਸੀਂ ਗੱਲ ਕੀਤੀ ਹੈ, ਤੁਹਾਨੂੰ ਇੰਡੀਆ ਦੇ ਵਿੱਚ ਬੰਗਲਾਦੇਸ਼ ਵਰਗੇ ਹਾਲਾਤ ਬਣਦੇ ਕਿਉਂ ਨਜ਼ਰ ਆ ਰਹੇ ਆ?
ਅੱਜ ਲੋਕ ਤੰਗ ਮਹਿਸੂਸ ਕਰ ਰਹੇ ਨੇ। ਇਹ ਕਹਿੰਦੇ ਵੀ ਅਸੀਂ ਲੋਕਾਂ ਨੂੰ ਆਜ਼ਾਦੀ ਲਿਆਤੀ, ਲੋਕਾਂ ਨੂੰ ਆਹ ਸਹੂਲਤਾਂ ਦੇਤੀਆਂ। ਅੱਜ ਲੋਕ ਤਾਂ ਹਸਪਤਾਲਾਂ ਤੜਫੀ ਜਾਂਦੇ ਆ, ਕਿਸੇ ਕੋਲੇ ਇਲਾਜ ਕਰਾਉਣ ਨੂੰ ਪੈਸਾ ਨਹੀਂ, ਕਿਸੇ ਕੋਲੇ ਪੜ੍ਹਾਈ ਕਰਨ ਨੂੰ ਪੈਸਾ ਨਹੀਂ। ਅੱਜ ਬੇਰੁਜ਼ਗਾਰੀ ਹੈ। ਅੱਜ ਮਜ਼ਦੂਰ ਦੇ ਸਿਰ 'ਤੇ ਤਾਂ ਮੈਸ ਪਿਸ਼ਾਬ ਕਰ ਰਹੀ ਹੈ, ਉੱਥੇ ਉਹ ਆਟਾ ਗੁੰਨ ਰਹੀ ਸਾਡੀ ਭੈਣ। ਇਹ ਕਾਹਦੀ ਆਜ਼ਾਦੀ ਕਰਦੇ ਆ? ਇਸ ਕਰਕੇ ਲੋਕ ਮਹਿਸੂਸ ਕਰਦੇ ਨੇ। ਲੋਕ ਜਦੋਂ ਉੱਠਦੇ ਹੁੰਦੇ ਆ, ਅੰਦਰਲੀ ਜਦੋਂ ਝਾਤ ਲੋਕਾਂ 'ਚ ਵੱਜਦੀ ਹੈ ਵੀ ਲੋਕ ਆਪਦੇ ਹੱਕਾਂ ਲਈ ਸੜਕਾਂ ਤੇ ਆਉਣਗੇ।